ਬਾਈ ਜੀ, ਚੁਟਕਲਾ ਬਾਹਲਾ ਭੈੜਾ ਹੈਗਾ, ਤੁਸੀਂ ਰੋਟੀ ਰਾਟੀ ਖਾਣ ਲੱਗੇ ਨਾ ਦੇਖਿਓ, ਕਿਤੇ ਹੋਰ ਮੈਨੂੰ ਗਾਲਾਂ ਕੱਢੀ ਜਾਓ। ਤੇ ਨਵੇਂ ਦੋਸਤ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਆ ਘੰਟੀ ਜਿਹੀ ਦੱਬ ਲਓ, ਆਪਾਂ ਤੁਹਾਨੂੰ ਚੁਟਕਲੇ ਸੁਣਾਉਂਦੇ ਰਹਾਂਗੇ ਤੇ ਹਸਾਉਂਦੇ ਰਹਾਂਗੇ। ਆ ਕੋਤਰੂ ਵਾਲੀ ਗੱਲ ਤੁਹਾਨੂੰ ਸੁਣਾਊਂ, ਪੂਰੀ ਸੁਣ ਕੇ ਜਾਇਓ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya. ਦੋਸਤੋ, ਤੁਸੀਂ ਉਹ ਕਹਾਣੀ ਤਾਂ ਸੁਣੀ ਹੋਊਗੀ ਨਾ ਵੀ ਜਿਹਦੇ ਵਿੱਚ ਇੱਕ ਲੱਕੜਹਾਰਾ ਜੰਗਲ ਵਿੱਚ ਲੱਕੜਾਂ ਵੱਢਣ ਜਾਇਆ ਕਰਦਾ ਸੀ, ਉਹਦਾ ਜਿਹੜਾ ਕੁਹਾੜਾ ਸੀ ਉਹ ਨਦੀ 'ਚ ਡਿੱਗ ਜਾਂਦਾ ਹੈ। ਨਦੀ 'ਚੋਂ ਇੱਕ ਦੇਵਤਾ ਪ੍ਰਗਟ ਹੁੰਦਾ ਹੈ, ਉਹਨੂੰ ਸੋਨੇ ਦਾ ਕੁਹਾੜਾ ਦਿੰਦਾ ਹੈ। ਉਹ ਕਹਿੰਦਾ, ਨਾ ਜੀ, ਇਹ ਮੇਰਾ ਨਹੀਂ ਹੈਗਾ। ਫਿਰ ਉਹ ਉਹਨੂੰ ਚਾਂਦੀ ਦਾ ਦਿੰਦਾ ਹੈ। ਉਹ ਕਹਿੰਦਾ, ਨਾ ਜੀ, ਇਹ ਮੇਰਾ ਨਹੀਂ ਹੈਗਾ। ਫਿਰ ਉਹਨੂੰ ਲੋਹੇ ਦਾ ਦਿੰਦਾ ਹੈ। ਫਿਰ ਉਹ ਖੁਸ਼ ਹੋ ਕੇ ਉਹਨੂੰ ਤਿੰਨੇ ਦੇ ਦਿੰਦਾ ਹੈ। ਜ਼ਰੂਰ ਤੁਸੀਂ ਇਹ ਕਹਾਣੀ ਇੱਕ ਅੱਧੀ ਵਾਰੀ ਸੁਣੀ ਹੋਊਗੀ।
ਆਪਣੇ ਵਾਲੇ ਕੋਤਰੂ ਦਾ ਟਾਇਲਟ 'ਚ ਮੋਬਾਈਲ ਡਿੱਗ ਪਿਆ। ਟਾਇਲਟ 'ਚ ਇੱਕ ਜਿੰਨ ਪ੍ਰਗਟ ਹੋ ਗਿਆ, ਕਹਿੰਦਾ, ਕੋਤਰੂ, ਆ ਚੱਕ ਤੇਰਾ ਮੋਬਾਈਲ। ਭਾਈ ਕੋਤਰੂ ਸੋਨੇ ਦਾ ਮੋਬਾਈਲ ਦੇਖ ਕੇ ਕਹਿੰਦਾ, ਨਾ ਨਾ ਜਨਾਬ, ਇਹ ਮੇਰਾ ਨਹੀਂ ਹੈਗਾ। ਕੋਤਰੂ ਨੇ ਉਹ ਕਹਾਣੀ ਸੁਣ ਲਈ ਸੀ ਵੀ ਸੋਨੇ ਦਾ, ਚਾਂਦੀ ਦਾ ਸਾਰੇ ਮੋਬਾਈਲ ਲੈ ਲਾਂਗੇ। ਪਰ ਜਿੰਨ ਉਦੂੰ ਭੈੜਾ ਸੀ। ਜਿੰਨ ਕਹਿੰਦਾ, ਕੋਤਰੂ ਬੇਟੇ, ਇਹ ਮੋਬਾਈਲ ਤੇਰਾ ਹੀ ਹੈ, ਜੰਗਲ ਪਾਣੀ 'ਚ ਡਿੱਗ ਪਿਆ ਸੀ, ਤੈਂ ਕਰਕੇ ਲਿਬੜ ਕੇ ਐਂ ਹੋ ਗਿਆ, ਧੋ ਕੇ ਦੇਖ ਲੈ, ਤੇਰੇ ਵਾਲਾ ਹੀ ਹੈ।